ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਲੋਕ ਚਿੱਕੜ ਤੋਂ ਬਚ ਕੇ ਲੰਘਦੇ ਆ ਕਿ ਚਿੱਕੜ ਕਿਤੇ ਸਾਡੇ ਉੱਤੇ ਨਾ ਪੈ ਜਾਵੇ, ਪਰ ਚਿੱਕੜ ਨੂੰ ਘਮੰਡ ਹੋ ਜਾਂਦਾ ਕਿ ਸ਼ਾਇਦ ਲੋਕ ਮੇਰੇ ਤੋਂ ਡਰ ਕੇ ਲੰਘਦੇ ਆ। ਅੱਜ ਦੀ ਕਹਾਣੀ ਹੈ ਇੱਕ ਸੇਠ ਦੀ, ਜਿਹਦੀ ਬਹੁਤ ਹੀ ਵੱਡੀ ਕੰਪਨੀ ਹੁੰਦੀ ਹੈ। ਇੱਕ ਦਿਨ ਉਹ ਆਪਣੀ ਕੰਪਨੀ 'ਚ ਆਉਂਦਾ, ਦਫ਼ਤਰ ਜਾ ਕੇ ਬਹਿੰਦਾ ਤੇ ਆਪਣੇ ਮੈਨੇਜਰ ਨੂੰ ਬੁਲਾਉਂਦਾ। ਮੈਨੇਜਰ ਨੂੰ ਕਹਿੰਦਾ ਵੀ ਜਾਓ, ਸਾਰੀਆਂ ਕੰਮ ਦੀਆਂ ਰਿਪੋਰਟਾਂ ਲੈ ਕੇ ਆਓ। ਮੈਨੇਜਰ ਸਾਰੀ ਰਿਪੋਰਟਾਂ ਲੈ ਕੇ ਆਉਂਦਾ। ਮੈਨੇਜਰ ਮਨ ਹੀ ਮਨ ਦੇ ਵਿੱਚ ਸੋਚਦਾ ਆਉਂਦਾ ਕਿ ਸ਼ਾਇਦ ਅੱਜ ਮੈਨੂੰ ਬੜੀ ਸ਼ਾਬਾਸ਼ੀ ਮਿਲੂਗੀ ਕਿਉਂਕਿ ਮੈਂ ਬਹੁਤ ਇਮਾਨਦਾਰੀ ਦੇ ਨਾਲ ਕੰਮ ਕੀਤਾ। ਪਰ ਹੁੰਦਾ ਇਸ ਦੇ ਉਲਟਾ, ਹੱਦੋਂ ਵੱਧ ਮੈਨੇਜਰ ਨੂੰ ਝਿੜਕ ਦਿੰਦਾ। ਮੈਨੇਜਰ ਸੋਚਦਾ ਸੋਚਦਾ ਦਫ਼ਤਰ ਚੋਂ ਬਾਹਰ ਜਾਂਦਾ ਕਿ ਮੈਂ ਕੋਈ ਗਲਤ ਕਰਤਾ, ਮੈਂ ਤਾਂ ਆਪਦੀ ਕੰਪਨੀ ਸਮਝ ਕੇ ਸਾਰਾ ਕੰਮ ਕਰਦਾ, ਪਰ ਫੇਰ ਵੀ ਮੈਨੂੰ ਇੰਨੀਆਂ ਝਿੜਕਾਂ ਪਈਆਂ। ਚਲੋ ਜੀ, ਮੈਨੇਜਰ ਆਪਦੇ ਦਫ਼ਤਰ 'ਚ ਆ ਜਾਂਦਾ ਤੇ ਸਾਰੇ ਵਰਕਰਾਂ ਨੂੰ ਸੱਦ ਲੈਂਦਾ, ਸਾਰੇ ਵਰਕਰਾਂ ਨੂੰ ਕੰਮਕਾਜ ਬਾਰੇ ਪੁੱਛਣ ਲੱਗ ਜਾਂਦਾ। ਜਿਹੜਾ ਸਾਰੇ ਵਰਕਰਾਂ ਦੇ ਵਿੱਚੋਂ ਡੌਨ ਹੁੰਦਾ, ਜਿਹਦਾ ਕੰਮ ਥੋੜਾ ਜਿਹਾ ਘੱਟ ਹੁੰਦਾ, ਮੈਨੇਜਰ ਉਹਨੂੰ ਝਿੜਕਣ ਲੱਗ ਜਾਂਦਾ। ਬੌਸ ਦਾ ਗੁੱਸਾ ਉਹ ਆਪਦੇ ਵਰਕਰ ਤੇ ਕੱਢ ਦਿੰਦਾ ਤੇ ਉਹ ਵਰਕਰ ਵੀ ਸੋਚਦਾ ਵੀ ਮੈਂ ਐਡੀ ਤਾਂ ਕੋਈ ਗਲਤੀ ਕੀਤੀ ਨਹੀਂ ਜਿਹੜਾ ਮੈਨੂੰ ਇੰਨਾ ਝਿੜਕਿਆ। ਤੇ ਉਹ ਵਰਕਰ ਵੀ ਭਰਿਆ ਪੀਤਾ ਹੁੰਦਾ, ਜਦੋਂ ਸ਼ਾਮ ਨੂੰ ਜਾਣ ਲੱਗਦਾ ਤਾਂ ਜਿਹੜਾ ਗੇਟ ਦੇ ਉੱਤੇ ਸਿਕਿਉਰਿਟੀ ਗਾਰਡ ਹੁੰਦਾ ਉਹਦੇ ਨਾਲ ਬਹਿਸ ਪੈਂਦਾ ਤੇ ਆਪਦਾ ਸਾਰਾ ਗੁੱਸਾ ਉਸ ਸਿਕਿਉਰਿਟੀ ਗਾਰਡ ਤੇ ਕੱਢ ਦਿੰਦਾ। ਉਧਰੋਂ ਸਿਕਿਉਰਿਟੀ ਗਾਰਡ ਸੋਚਦਾ ਵੀ ਮੈਂ ਤਾਂ ਕੁਝ ਇਹੋ ਜਿਹਾ ਕਿਹਾ ਨਹੀਂ ਜਿਹੜੀਆਂ ਮੈਨੂੰ ਇੰਨੀਆਂ ਝਿੜਕਾਂ ਦੇਤੀਆਂ। ਤੇ ਉਧਰੋਂ ਸਿਕਿਉਰਿਟੀ ਗਾਰਡ ਗੁੱਸੇ 'ਚ ਭਰਿਆ ਪੀਤਾ ਆਪਦੇ ਘਰੇ ਜਾਂਦਾ। ਘਰੇ ਜਾ ਕੇ ਉਹ ਆਪਦੀ ਘਰ ਵਾਲੀ ਤੇ ਬਿਨਾਂ ਵਜ੍ਹਾ ਹੀ ਗੁੱਸਾ ਕੱਢ ਦਿੰਦਾ, ਕਿਸੇ ਸਬਜ਼ੀ ਦਾ ਬਹਾਨਾ ਬਣਾ ਕੇ ਜਾਂ ਕਿਸੇ ਤਰ੍ਹਾਂ ਦਾ ਹੋਰ ਬਹਾਨਾ ਬਣਾ ਕੇ। ਉਹਦੀ ਘਰ ਵਾਲੀ ਸਮਝਦੀ ਆ ਵੀ ਮੈਨੂੰ ਐਵੇਂ ਝਿੜਕਾਂ ਦੇਈ ਜਾਂਦਾ। ਉਹ ਗੁੱਸੇ 'ਚ ਭਰੀ ਪੀਤੀ ਅੰਦਰ ਕਮਰੇ 'ਚ ਜਾਂਦੀ ਆ, ਜਵਾਕ ਟੈਲੀਵਿਜ਼ਨ ਦੇਖ ਰਹੇ ਹੁੰਦੇ ਆ, ਉਹ ਉਹਨਾਂ ਤੇ ਗੁੱਸਾ ਕੱਢ ਦਿੰਦੀ ਆ, ਟੀਵੀ ਬੰਦ ਕਰ ਦਿੰਦੀ ਆ, ਦੋ ਚਾਰ ਛੱਡ ਦਿੰਦੀ ਆ ਕੰਨ ਤੇ। ਅੱਗੋਂ ਜਵਾਕ ਗੁੱਸਾ ਕਰਦਾ ਤੇ ਬੁੜਬੁੜਾਉਂਦਾ ਹੋਇਆ ਬਾਹਰ ਨਿਕਲ ਜਾਂਦਾ ਵੀ ਸਾਡੇ ਘਰ 'ਚ ਤਾਂ ਆਹੀ ਕੁਝ ਚੱਲਦਾ ਰਹਿੰਦਾ, ਮੈਨੂੰ ਤਾਂ ਘੂਰਦੇ ਹੀ ਰਹਿੰਦੇ ਸਾਰੀ ਦਿਨ। ਜਦੋਂ ਜਵਾਕ ਘਰੋਂ ਬਾਹਰ ਨਿਕਲਦਾ ਤਾਂ ਉਹਨੂੰ ਇੱਕ ਸਾਹਮਣੇ ਕੁੱਤਾ ਦੀਂਦਾ ਤੇ ਜਵਾਕ ਚੱਕਦਾ ਰੋੜਾ ਤੇ ਚੱਕ ਕੇ ਕੁੱਤੇ ਦੇ ਢੂਕਣੇ 'ਚ ਮਾਰਦਾ ਤੇ ਆਪਦਾ ਸਾਰਾ ਗੁੱਸਾ ਕੱਢ ਦਿੰਦਾ। ਤੇ ਹੁਣ ਉਹ ਕੁੱਤਾ ਸੋਚਦਾ ਵੀ ਮੈਂ ਕੀ ਕਿਹਾ, ਮੈਂ ਤਾਂ ਤੁਰਿਆ ਜਾਂਦਾ ਸੀ, ਮੈਂ ਤਾਂ ਭੌਂਕਿਆ ਤੱਕ ਵੀ ਨਹੀਂ, ਮੇਰੀ ਮਾਰ ਕੇ ਰੋੜਾ ਊਈਂ ਢੂਈ ਹਿਲਾਤੀ। ਉਹਨੂੰ ਵੀ ਗੁੱਸਾ ਆਉਂਦਾ, ਚੂਕਦਾ ਚੂਕਦਾ ਗੁੱਸਾ ਕਰਕੇ ਕੁੱਤਾ ਗਾਹਾਂ ਭੱਜ ਜਾਂਦਾ। ਅੱਗੇ ਇੱਕ ਪਾਰਕ ਹੁੰਦੀ ਆ ਤੇ ਕੁੱਤਾ ਭਰਿਆ ਪੀਤਾ ਗੁੱਸੇ ਦਾ ਉਸ ਪਾਰਕ 'ਚ ਜਾਂਦਾ। ਉੱਥੇ ਇੱਕ ਬੰਦਾ ਰਾਤ ਨੂੰ ਰੋਟੀ ਪਾਣੀ ਖਾ ਕੇ ਸੈਰ ਕਰਨ ਦੇ ਲਈ ਤੁਰਿਆ ਫਿਰਦਾ ਹੁੰਦਾ। ਕੁੱਤਾ ਜਾਂਦਾ, ਜਾ ਕੇ ਉਹਦੀ ਲੱਤ ਫੜ ਲੈਂਦਾ, ਆਪਦਾ ਗੁੱਸਾ ਕੱਢ ਦਿੰਦਾ। ਫੇਰ ਬਾਅਦ ਵਿੱਚ ਪਤਾ ਚੱਲਦਾ ਵੀ ਜਿਹਦੀ ਲੱਤ ਫੜੀ ਸੀ ਕੁੱਤੇ ਨੇ, ਉਹ ਉਹੀ ਸੀ ਉਸ ਕੰਪਨੀ ਦਾ ਮਾਲਕ, ਬੌਸ। ਹੁਣ ਸੇਠ ਜਿਹੜਾ ਉਹ ਕੰਪਨੀ ਦਾ ਮਾਲਕ ਸੀ, ਬੌਸ ਸੀ, ਜਿਹਨੂੰ ਕੁੱਤੇ ਨੇ ਵੱਢ ਲਿਆ, ਉਹ ਸਾਰੀ ਜ਼ਿੰਦਗੀ ਇਹੀ ਸੋਚਦਾ ਰਿਹਾ ਵੀ ਮੈਨੂੰ ਉਹ ਕੁੱਤੇ ਨੇ ਵੱਢਿਆ ਕਿਉਂ, ਮੈਂ ਤਾਂ ਉਹਨੂੰ ਕੁਝ ਨਹੀਂ ਕਿਹਾ ਸੀ। ਉਹੀ ਸੇਠ ਜਿਹਨੇ ਮੈਨੇਜਰ ਨੂੰ ਡਾਂਟਿਆ ਸੀ, ਮੈਨੇਜਰ ਨੇ ਗਾਹਾਂ ਵਰਕਰਾਂ ਨੂੰ ਝਿੜਕਿਆ, ਵਰਕਰਾਂ ਨੇ ਆਪਦਾ ਗੁੱਸਾ ਸਿਕਿਉਰਿਟੀ ਗਾਰਡ ਤੇ ਕੱਢਿਆ, ਸਿਕਿਉਰਿਟੀ ਗਾਰਡ ਨੇ ਆਪਦਾ ਗੁੱਸਾ ਆਪਦੀ ਘਰ ਵਾਲੀ ਤੇ ਕੱਢਿਆ, ਘਰ ਵਾਲੀ ਨੇ ਆਪਦਾ ਗੁੱਸਾ ਜਵਾਕਾਂ ਤੇ ਕੱਢਿਆ।
ਜਵਾਕਾਂ ਨੇ ਆਪਦਾ ਗੁੱਸਾ ਕੁੱਤੇ ਤੇ ਰੋੜਾ ਮਾਰ ਕੇ ਕੱਢਿਆ ਤੇ ਫਿਰ ਕੁੱਤੇ ਨੇ ਵੀ ਕਿਤੇ ਨਾ ਕਿਤੇ ਤਾਂ ਕੱਢਣਾ ਹੀ ਸੀ। ਦੋਸਤੋ, ਇਹ ਤਾਂ ਇੱਕ ਸਾਈਕਲ ਦੀ ਤਰ੍ਹਾਂ ਵਾ, ਜੋ ਆਪਾਂ ਕਰਮ ਕਰਦੇ ਆ ਉਹ ਘੁੰਮ ਫਿਰ ਕੇ ਆਪਣੇ ਕੋਲੇ ਵਾਪਸ ਆਉਂਦੇ ਹੀ ਆਉਂਦੇ ਆ। ਆਪਾਂ ਨੂੰ ਪਤਾ ਲੱਗੇ ਨਾ ਲੱਗੇ ਉਹ ਗੱਲ ਵੱਖਰੀ ਆ। ਜਿਵੇਂ ਇੱਕ ਗਾਂ ਦਾ ਬੱਚਾ ਬਛੜਾ ਛੋਟਾ ਜਿਹਾ, ਜੇ ਉਹ ਗਵਾਚ ਵੀ ਜਾਵੇ ਝੁੰਡ ਦੇ ਵਿੱਚ ਤਾਂ ਉਹ ਘੁੰਮ ਘੁਮਾ ਕੇ ਆਪਦੀ ਮਾਂ ਨੂੰ ਲੱਭ ਹੀ ਲੈਂਦਾ। ਐਵੇਂ ਹੀ ਸਾਡੇ ਕੀਤੇ ਹੋਏ ਕੰਮ ਆ, ਕਰਮ ਆ, ਉਹ ਚੰਗੇ ਆ ਮਾੜੇ ਆ, ਉਹ ਘੁੰਮ ਘੁਮਾ ਕੇ ਸਾਨੂੰ ਲੱਭ ਹੀ ਲੈਂਦੇ ਆ, ਸਾਡੇ ਕੋਲ ਹੀ ਵਾਪਸ ਆਉਂਦੇ ਆ। ਚੰਗਾ ਕਰਮ ਕਰਾਂਗੇ, ਚੰਗਾ ਸੁਣਾਂਗੇ, ਚੰਗਾ ਬੋਲਾਂਗੇ ਤਾਂ ਚੰਗਾ ਹੀ ਹੋਵੇਗਾ। ਤੇ ਜਦੋਂ ਆਪਾਂ ਕਿਤੇ ਬੁਰਾ ਕੰਮ ਕਰਦੇ ਹਾਂ ਤਾਂ ਉਹ ਵੀ ਕਿਤੇ ਨਾ ਕਿਤੇ ਘੁੰਮ ਫਿਰ ਕੇ ਵਾਪਸ ਆਪਣੇ ਨਾਲ ਹੀ ਹੋਵੇਗਾ। ਹੋ ਸਕਦਾ ਉਹਦਾ ਰੂਪ ਕੋਈ ਹੋਰ ਹੋਵੇ, ਕਿਸੇ ਹੋਰ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ 'ਚ ਆ ਜਾਵੇ। ਧੰਨਵਾਦ ਦੋਸਤੋ, ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਹੌਸਲਾ ਅਫਜ਼ਾਈ ਦੇ ਲਈ ਕਮੈਂਟ ਕਰਨਾ, ਲਾਈਕ ਕਰਨਾ। ਮੇਰੇ ਪੇਜ ਨੂੰ ਅਜੇ ਤੱਕ ਜਿਨ੍ਹਾਂ ਨੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਫੋਲੋ ਕਰਨਾ। ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਆਪਾਂ ਮਿਲਾਂਗੇ ਫਿਰ ਅੱਗੇ ਕਿਸੇ ਨਵੀਂ ਕਹਾਣੀ, ਨਵੀਂ ਵੀਡੀਓ, ਨਵੇਂ ਟੌਪਿਕ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।